ਝੂਠ ਬੋਲ ਕੇ ਆਮ ਆਦਮੀ ਦੇ ਨਾਂ ਦੀ ਇੱਕ ਪਾਰਟੀ ਬਣਾ ਕੇ, ਝਾੜੂ ਉਹਦਾ ਸਿੰਬਲ ਬਣਾ ਕੇ ਲੇ- ਲੋਕਾਂ ਨੂੰ ਬੇਵਕੂਫ ਬਣਾ ਦਿੱਤਾ। ਇੰਨਾ ਝੂਠ ਬੋਲਿਆ ਕਿ ਲੋਕੀ ਸਮਝੇ ਪਤਾ ਨਹੀਂ ਕੀ ਹੈ।
ਸੁਖਬੀਰ ਸਿੰਘ ਬਾਦਲ ਜੀ ਇੱਕ ਤਾਂ ਅ, ਸਾਡੇ ਵਾਰਡ ਨੰਬਰ ਸਤਵੰਜਾ ਦੇ ਅਸੀਂ ਆਫਿਸ ਜਿਹੜਾ ਖੋਲ੍ਹਿਆ ਹੈ, ਉਹਦੇ ਉਦਘਾਟਨ ਲਈ ਆਏ ਸੀ। ਦੂਸਰਾ ਰਣਜੀਤ ਸਿੰਘ ਢਿੱਲੋਂ ਦੇ ਸਪੋਰਟ ਵਿੱਚ ਆਏ ਸੀਗੇ ਤੇ ਰਣਜੀਤ ਸਿੰਘ ਢਿੱਲੋਂ ਅ, ਜੀ ਦੀ ਸਪੋਰਟ ਦੇ ਵਿੱਚ ਬਾਦਲ ਸਾਹਿਬ ਨੇ ਬਹੁਤ ਹੀ ਵਧੀਆ ਕਿਹਾ ਕਿ ਉਹਨਾਂ ਨੇ ਕਿਹਾ ਕਿ ਸਭ ਤੋਂ ਵਧੀਆ ਕੈਂਡੀਡੇਟ ਨੇ, ਕਿਉਂਕਿ ਇੱਕ ਤਾਂ ਇਹ ਲੁਧਿਆਣੇ ਦੇ ਵਸਨੀਕ ਨੇ, ਲੁਧਿਆਣੇ ਦੀਆਂ ਸਮੱਸਿਆਵਾਂ ਨੂੰ ਸਮਝਦੇ ਨੇ। ਦੂਸਰਾ ਇਹ ਹੈ ਕਿ ਇੱਥੋਂ ਅ, ਇਹਨਾਂ ਨੇ ਪਹਿਲਾਂ ਵੀ ਲਗਾਤਾਰ ਬਹੁਤ ਸਾਰੇ ਕੰਮ ਕੀਤੇ ਨੇ। ਲੋਕਾਂ ਨੂੰ ਪਤਾ ਹੈ ਲੋਕਾਂ ਨੂੰ ਪਤਾ ਹੈ ਕਿ ਅਮ, ਅ, ਸਰਦਾਰ ਰਣਜੀਤ ਸਿੰਘ ਢਿੱਲੋਂ ਹਮੇਸ਼ਾ ਉਹਨਾਂ ਦੇ ਨਾਲ ਰਹੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਰਣਜੀਤ ਸਿੰਘ ਢਿੱਲੋਂ ਉਹਨਾਂ ਦੇ ਨਾਲ ਖੜੇ ਰਹਿਣਗੇ। ਵਾਰਡ ਦੇ ਵਾਰਡ ਦੇ ਹੁੰਗਾਰੇ ਦੀ ਗੱਲ ਤਾਂ ਤੁਸੀਂ ਅ, ਲੋਕਾਂ ਦੇ ਇਕੱਠ ਤੋਂ ਦੇਖ ਸਕਦੇ ਹੋ। ਤਿੰਨ ਘੰਟੇ ਤੋਂ ਲਗਾਤਾਰ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਉਡੀਕ ਕੀਤੀ ਹੈ ਤੇ ਜਿੰਨਾ ਇਕੱਠ ਸੀ, ਉਹ ਤੁਹਾਨੂੰ ਆਪਣੇ ਆਪ ਦਰਸਾ ਰਿਹਾ ਹੈ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਜਿੱਤ ਪੱਕੀ ਹੈ। ਕਿਉਂਕਿ ਅ, ਇੱਕ ਕੈਂਡੀਡੇਟ ਇੱਦਾਂ ਦਾ ਹੈ ਜਿਹੜਾ ਸਾਡੇ ਲੁਧਿਆਣੇ ਦਾ ਨਹੀਂ ਹੈ ਤੇ ਬਾਕੀ ਦੋਨੋਂ ਪਾਰਟੀਆਂ ਤੋਂ ਆਪਣਾ ਲੁਧਿਆਣੇ ਦੇ ਵਸਨੀਕ ਜਿਹੜੇ ਬਿਲਕੁਲ ਹੀ ਅੱਕ ਚੁੱਕੇ ਨੇ। ਸੋ ਸਾਡੇ ਕੋਲ ਰਣਜੀਤ ਸਿੰਘ ਢਿੱਲੋਂ ਤੋਂ ਇਲਾਵਾ ਇੱਦਾਂ ਦਾ ਕੋਈ ਕੈਂਡੀਡੇਟ ਨਹੀਂ ਹੈ ਜੋ ਉਹਨਾਂ ਤੋਂ ਉੱਪਰ ਹੈ। ਬਹੁਤ ਹੀ ਨੇਕ ਇਨਸਾਨ ਨੇ, ਸਾਦਗੀ ਪਸੰਦ ਨੇ, ਅ, ਇਮਾਨਦਾਰ ਨੇ ਤੇ ਉਹਨਾਂ ਦੇ ਵਿੱਚ ਲੋਕ ਭਲਾਈ ਦੀ ਜਿਹੜੀ ਭਾਵਨਾ ਹੈ, ਉਹ ਕੁੱਟ-ਕੁੱਟ ਕੇ ਭਰੀ ਹੋਈ ਹੈ। ਮੈਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਰਣਜੀਤ ਸਿੰਘ ਢਿੱਲੋਂ ਨੂੰ ਲੋਕੀ ਬਹੁਤ ਵੱਡੀ ਗਿਣਤੀ ਵਿੱਚ ਜਿਤਾਉਣਗੇ।
ਮੈਡਮ, ਤਿੰਨ ਟਰਮਸ ਦੇਖੀਏ ਮਨੀਸ਼ ਤਿਵਾੜੀ ਜੀ।
ਪਿਛਲੀਆਂ ਇਲੈਕਸ਼ਨਸ ਦੇ ਵਿੱਚ ਕੀ ਹੋਇਆ ਹੈ, ਇਹ ਆਪਾਂ ਅ, ਅੱਗੇ ਵਾਲੀਆਂ ਇਲੈਕਸ਼ਨ ਦੇ ਵਿੱਚ ਕੀ ਹੋਵਾ ਹੋਵੇਗਾ, ਇਹ ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਇਸ ਚੀਜ਼ ਤੋਂ। ਲੋਕ ਹਰ ਵਾਰੀ ਹਰ ਪਾਰਟੀ ਨੂੰ ਮੌਕਾ ਦੇਣਾ ਚਾਹੁੰਦੇ ਨੇ ਤੇ ਠੀਕ ਹੈ, ਉਹਨਾਂ ਨੇ ਪਿਛਲੀ ਵਾਰ ਦੂਸਰੀਆਂ ਪਾਰਟੀਆਂ ਨੂੰ ਮੌਕਾ ਦੇ ਕੇ ਦੇਖ ਦੇਖ ਚੁੱਕੇ ਆ। ਹੁਣ ਉਹ ਅਕਾਲੀ ਦਲ ਦੇ ਪੂਰੇ ਨਾਲ ਨੇ, ਜਿਸ ਦਾ ਅੰਦਾਜ਼ਾ ਤੁਸੀਂ ਬਾਹਰ ਜਿਹੜਾ ਇਕੱਠ ਹੈ ਲੋਕਾਂ ਦਾ ਤੇ ਜਿੰਨੀ ਲੋਕਾਂ ਨੇ ਇੰਤਜ਼ਾਰ ਕੀਤੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ, ਉਸ ਤੋਂ ਲਗਾ ਸਕਦੇ ਹੋ।